ਅਸੀਂ 10 ਰੁਪਏ ਬਣ ਗਏ, ਕਹਿੰਦੇ ਮਾਲਕਾ ਸ਼ੁਕਰ ਹੈ।
ਤੇ ਲੋਕ ਤਾਂ ਨਾ ਸ਼ੁਕਰੇ ਹੋ ਗਏ ਹਨਾ।
ਹੋਰ ਇਹਨਾਂ ਦਾ ਤਾਂ ਬੁਰਾ ਹਾਲ ਹੋ ਗਿਆ। ਇੱਕ ਦਿਨ ਕਿਸੇ ਨੂੰ ਰਿਸ਼ਵਤ ਨਹੀਂ ਦਿੱਤੀ, ਇੱਕ ਦਿਨ ਕਿਸੇ ਦੇ ਕਹਿਣੇ ਦੇ ਆਖੇ ਨਹੀਂ ਲੱਗੇ, ਮਰਜ਼ੀ ਕਰੀ ਹੈ ਆਪਦੀ, ਕਿਸੇ ਦਾ ਵੀ ਕਹਿਣਾ ਨਹੀਂ ਮੰਨਿਆ, ਨਾ ਕਿਸੇ ਨੂੰ ਰਿਸ਼ਵਤ ਦਿੱਤੀ ਹੈ।
ਹਾਂ,
ਅਸੀਂ ਕਿਹੜਾ ਚੋਰ ਆ?
ਜਵਾਕ ਕਹਿ ਦਿੰਦੇ ਵੀ ਪੰਜਾਬ 'ਚ ਤਾਂ ਕੰਮ ਹੈ ਨਹੀਂਗਾ, ਵੀ ਕੰਮ ਕਰੀ।
ਕੰਮ ਵਾਧੂ ਆ, ਕੰਮ ਹੈਗਾ। ਆ ਦੇਖਾ ਬਈਏ ਪੰਜ ਭਾਈ ਕੰਮ ਕਰਦੇ ਨੇ, ਸਾਡੇ ਕੰਮ ਨਹੀਂ ਕਰਦੇ ਮਿਲ ਕੇ ਸੋਚੇ ਨਾਲ, ਏਕਾ ਨਹੀਂ।
ਹਾਂ, ਏਕਾ ਹੈ ਨਹੀਂ। ਜਵਾਕ ਕਹਿਣ ਵੀ ਬਾਪੂ ਛੱਡ ਦੇ ਆਹ ਖੋਖੇ ਵਾਲਾ ਕੰਮ, ਘਰੇ ਬਹਿ ਜਾ, ਫੇਰ ਜੀ ਲੱਗ ਜੂ।
ਨਾ ਮੇਰਾ ਹੀ ਲੱਗਦਾ ਮਾਂ ਵੀ, ਮੈਂ ਤਾਂ ਮਰਦੇ ਦਮ ਤੱਕ ਨਹੀਂ ਛੱਡਦਾ। ਜਿਹੜਾ ਕੰਮ ਹੈ ਤਾਂ ਬੇਟਾ ਕਰਮ।
ਕਰਮਾ।
ਹਾਂ, ਜਿਹਨੇ ਕਰੀ ਸ਼ਰਮ ਉਹਦੇ ਫੁੱਟੇ ਕਰਮ। ਸਿਮਰਨ ਕਰੋ ਗੁਰੂ ਕੋ ਸੇਵੋ।
ਹਾਂ,
ਜਿਹੜਾ ਸਿਮਰਨ ਆ ਸਾਨੂੰ ਤਾਂ ਭੇਜਿਆ ਤਾਂ ਸਿਮਰਨ ਕਰਨ ਵਾਸਤੇ, ਇਹਦੇ ਇੱਕ ਦੂਜੇ ਨਾਲ ਠੱਗੀਆਂ ਲਾ ਰਿਹਾ।
ਆਪਦੀ ਇੱਥੇ ਰੇਹੜੀ ਤੇ 100 ਕਮਾਉਣੇ ਆ ਭਾਵੇਂ 500 ਕਮਾਉਣੇ, ਕਦੇ ਸ਼ਿਕਵਾ ਜਿਹਾ ਤਾਂ ਨਹੀਂ ਹੋਇਆ ਵੀ ਯਾਰ ਕੋ ਬਣਿਆ ਨਹੀਂ?
ਹਾਂ ਨਾ ਬਲ ਕਰੋ। ਅੱਜ 400 ਦੀਆਂ ਦਵਾਈਆਂ ਲੈਣੀ ਰਿਹਾ, ਮੈਂ ਕਿਹਾ ਵੀ ਰੱਬਾ ਰੁਪਈਆ 200 ਬਣਿਆ, ਆਪੇ ਕਿਧਰੋਂ ਆ ਗਏ ਪੈਸੇ ਜੇ, ਉਹ 200 ਰੁਪਈਆ ਉਹ ਬਿਠਾ ਕੇ ਲੈ ਵੀ ਮਾਂ ਬਣ ਗਿਆ ਦਵਾਈ ਦਾ ਕੰਮ।
ਹਾਂ,
ਕਾਸੇ ਦੀ ਵੀ ਲੋੜ ਨਹੀਂ, ਕਾਸੇ ਦੀ। ਦੋ ਪ੍ਰਸ਼ਾਦੇ ਖਾਣੇ ਰੱਖੇ ਮਿੱਸੇ, ਭਾਵੇਂ ਚਟਨੀ ਨਾਲ ਮਿਲ ਜਾਣਾ, ਲੋੜ ਹੀ ਨਹੀਂ ਪੈਸੇ
ਹੂੰ, ਪੈਸਾ ਮੁੱਖ ਨਹੀਂ ਰੱਖਿਆ।
ਨਾ, ਮੁੱਖ ਨਹੀਂ ਰੱਖਿਆ। ਇਹ ਜ਼ਿੰਦਗੀ ਹੈ ਨਾ ਜਿਹੜੀ ਪਰਮਾਤਮਾ ਨੇ ਦਿੱਤੀ ਹੈ, ਇਹ ਸਹੀ ਤਰੀਕੇ ਨਾਲ ਨਿਭਾਏ ਬੰਦਾ, ਫਿਰ ਜਾ ਕੇ ਕਿਤੇ ਹੱਲ ਹੁੰਦਾ।
ਹੂੰ,
ਇਹਦਾ ਠੱਗੀਆਂ ਮਾਰਦੇ ਨੇ, ਆਹ ਆ ਗਏ ਵੱਡੇ ਚੋਰ, ਕੋਈ congress ਆ ਗਈ ਜੀ, ਕੋਈ ਅਕਾਲੀ ਆ ਗਿਆ ਜੀ, ਫਲਾਣਾ ਆ ਗਿਆ, ਲੁੱਟ ਲਓ ਜੀ ਹੁਣੇ ਮੌਕਾ ਆਇਆ। ਜਿਹੜੇ ਮੁੰਡੇ ਰਜਿੰਦਰਾ 'ਚ ਗਏ ਨਾ ਕਰੋਨਾ ਵੇਲੇ, ਉਹ ਮੁੜ ਕੇ ਨਹੀਂ ਆਏ, ਉੱਥੇ ਹੀ ਮਰ ਗਏ ਨੇ।
ਹਾਂ
ਜਿਹੜੇ ਨਹੀਂ ਗਏ ਉਹ ਬਚ ਗਏ, ਦਵਾਈਆਂ ਦਵਾਈਆਂ ਬਾਹਰੋਂ ਲੈ ਲਈਆਂ।
ਹਾਂ,
ਐਡਾ ਇਹਨੇ ਨਾਸ ਮਾਰਿਆ।
ਬੰਦਾ ਠੱਗੀਆਂ ਧੋਖੇ ਆਪਦੇ ਧੋਖੇ ਆ ਜਿਹੜੇ ਆਪਦੇ ਧੀਆਂ ਪੁੱਤਾਂ ਵਾਸਤੇ ਹੀ ਕਰਦਾ,
ਹਾਂ, ਧੀ ਪੁੱਤਾਂ ਅੱਗੇ ਜੁੱਤੀਆਂ ਮਾਰਦੇ ਨੇ, ਬਾਅਦ ਚ ਪੁੱਛਦੇ ਨੇ।
ਬਾਅਦ ਚ ਪੁੱਛਦੇ ਨਹੀਂ। ਕਿੰਨਾ ਟਾਈਮ ਹੋ ਗਿਆ ਬਾਬਾ ਇਹ ਕੰਮ ਕਰਦੇ ਨੂੰ?
ਮੈਂ ਤਾਂ 35-36 ਸਾਲ ਹੋ ਗਏ ਬੇਟਾ ਉਰੀ ਜਵਾਨੀ ਚ ਲੱਗੇ ਤੇ
ਇਹੀ ਕੰਮ ਲਗਾਤਾਰ ਹੀ ਕਰੀ ਜਾਂਦੇ।
ਇੱਥੇ। ਇੱਕ ਦਿਨ ਕਿਸੇ ਨੂੰ ਰਿਸ਼ਵਤ ਨਹੀਂ ਦਿੱਤੀ, ਇੱਕ ਦਿਨ ਕਿਸੇ ਦੇ ਕਹਿਣੇ ਦੇ ਆਖੇ ਨਹੀਂ ਲੱਗੇ, ਮਰਜ਼ੀ ਕਰੀ ਹੈ ਆਪਦੀ, ਕਿਸੇ ਦਾ ਵੀ ਕਹਿਣਾ ਨਹੀਂ ਮੰਨਿਆ, ਨਾ ਕਿਸੇ ਨੂੰ ਰਿਸ਼ਵਤ ਦਿੱਤੀ ਹੈ।
ਹਾਂ
ਅਸੀਂ ਕਿਹੜਾ ਚੋਰ ਆ?
ਹਾਂ
ਐਵੇਂ ਸੜਕ 'ਤੇ ਬਹਿ ਕੇ ਖਾਣੀ, ਇਹਦਾ ਚੋਰਾਂ ਨੂੰ ਡਰ ਹੁੰਦਾ।
ਹਾਂ,
ਬਸ ਫਿਰ
ਸਹੀ ਗੱਲ ਆ ਤੁਹਾਡੀ।
ਪੁਰਾਣੇ ਅਫਸਰ ਮਿਲ ਕੇ ਜਾਂਦੇ ਨੇ, ਜਿਹੜੇ ਪੁਰਾਣੇ ਅਫਸਰ ਰਿਟਾਇਰ ਹੋ ਗਏ ਨਾ, ਉਹ ਮਿਲ ਕੇ ਜਾਂਦੇ ਨੇ ਵੀ ਚਲੋ ਬਾਪੂ ਨੂੰ ਮਿਲ ਕੇ ਆਈਏ।
ਹਾਂ।
ਕਹਿੰਦੇ ਨੇ ਹੈਗਾ ਜੀ ਅੰਦਰ ਆਉਣਗੇ, ਚਾਹ ਬਾਪੂ ਤੋਂ ਮੰਗਾਓ, ਗਲਾਸ ਭਰ ਕੇ ਸਟੀਲ ਦੇ ਗਲਾਸਾਂ 'ਚ ਚਾਹ ਦਿੰਦੇ ਹੁੰਦੇ ਅੱਗੇ ਇਹਨਾਂ ਨੂੰ। ਬੜੇ ਵਧੀਆ ਅਫਸਰ ਦੇ ਪਹਿਲਾਂ ਕਿਸੇ ਨੂੰ ਕੰਮ ਹੋ ਗਿਆ ਜਾਣਾ ਫਰੀ ਛਡਾ ਦੇਣਾ।
ਹੂੰ।
ਹੁਣ ਤਾਂ ਬਸ ਜੇ ਨਾ ਜਾਈਏ ਨਾ ਕਹੀਏ ਨਾ ਲੋੜ ਹੈ।
ਹੁਣ ਤਾਂ ਜੇਬ ਝਾੜੋ। ਹਾਂ, ਬਦਲ ਗਈਆਂ ਸਰਕਾਰਾਂ, ਉਹ ਗੱਲ ਹੋ ਗਈ।
ਹਾਂ, ਇੱਥੋਂ ਮੁੰਡੇ ਛਡਾਏ ਐਕਸ਼ਨ ਦੇ ਯਾਰ, ਮੈਂ SDO ਦੇ ਮੁੰਡੇ ਰਾਤ ਨੂੰ ਕਿਤੇ ਫੜੇ ਸੱਚ ਨੇ ਮੁੰਡੇ ਛਡਾਏ।
ਹੂੰ।
10 ਸਾਲ ਬਾਅਦ ਕੋਈ ਸਾਡੇ ਮੁਹੱਲੇ ਦਾ ਕੰਮ ਸੀ, ਉਹ ਐਕਸ਼ਨ ਤੋਂ ਐਸਸੀ ਬਣ ਕੇ ਵਗ ਗਿਆ। ਸਾਡੇ ਮੁਹੱਲੇ ਦਾ ਕੰਮ ਸੀ ਐ 20-25 ਫੁੱਟ ਕਿਤੇ 30 ਫੁੱਟ ਪੈਪ ਪਾਉਣਾ ਸੀ। ਸਾਡੇ ਬਲੈਕ ਆ ਹੋ ਜਾਂਦਾ ਸੀ, ਆਹ ਪਾਣੀ ਸ਼ਾਟ ਮਾਰਦਾ ਸੀ ਬਾਰਿਸ਼ਾਂ 'ਚ। ਜਦ ਗਏ ਮੁਹੱਲੇ ਵਾਲਿਆਂ ਨੂੰ ਮੈਂ ਕਿਹਾ ਮੇਰੇ ਨਾਲ ਆਓ, ਮੈਂ ਚੱਲਦਾ। ਮੈਂ ਤਾਂ ਕਿਹਾ ਦੀ ਕੁਦਰਤੀ ਉਹਨੇ ਪਹਿਲਾਂ ਤਾਂ ਐਸਸੀ ਨੇ ਉੱਠ ਕੇ ਹੱਥ ਮਿਲਾਇਆ ਮੇਰੇ ਨਾਲ।
ਹਾਂ,
ਉਹ ਕਮਾਲ ਮੰਨ ਕੇ 4-5 ਬੰਦੇ ਮੇਰੇ ਨਾਲ ਉਹਦੀ ਵੀ ਕਮਾਲ ਆ।
ਵੀ ਆਈ ਨਹੀਂ ਚੜਾਈ।
ਮੈਂ ਵੀ ਜਾਣ ਗਿਆ, ਮੈਂ ਕਿਹਾ ਉਹ ਐਸਸੀ ਹੈ। ਮਾਂ ਜਨਾਬ ਇੱਕ ਤੁਹਾਡੇ ਰਾਜ ਦੇ ਵਿੱਚ ਸਾਡਾ ਥੋੜ੍ਹਾ ਜਿਹਾ ਕੰਮ ਨਹੀਂ ਹੁੰਦਾ।
ਹਾਂ ਹਾਂ।
ਕਹਿੰਦਾ ਬੋਲ ਹੁਕਮ ਕਰ। ਮੈਂ ਇੱਕ ਪੈਪ ਪਾਉਣਾ 25-30 ਦਾ ਫੁੱਟ ਦਾ ਟੋਟਾ ਪਾ ਦੇ। ਕਹਿੰਦਾ ਚੱਲ ਮੈਂ ਹੁਣੇ ਫੋਨ ਮਾਰਦਾ। ਮਾਰਿਆ ਫੋਨ ਐਕਸ਼ਨ ਨੂੰ, ਹੁਣੇ ਪੈਪ ਪੈਣਾ ਚਾਹੀਦਾ।
ਜਵਾਕ ਕਹਿ ਦਿੰਦੇ ਵੀ ਪੰਜਾਬ 'ਚ ਤਾਂ ਕੰਮ ਹੈ ਨਹੀਂਗਾ ਵੀ ਕੰਮ ਕਰੀ।
ਕੰਮ ਵਾਧੂ ਆ, ਕੰਮ ਹੈਗਾ। ਆ ਦੇਖਾ ਬਈਏ ਪੰਜ ਭਾਈ ਕੰਮ ਕਰਦੇ ਨੇ, ਸਾਡੇ ਕੰਮ ਨਹੀਂ ਕਰਦੇ ਮਿਲ ਕੇ ਸੋਤੇ ਨਾਲ, ਏਕਾ ਨਹੀਂ।
ਹਾਂ, ਏਕਾ ਹੈ ਨਹੀਂ।
ਕਿਉਂ? ਕਿਸੇ ਨੇ ਭਗਤੀ ਕਰੀ, ਉਹ ਰੱਬ ਕਹਿੰਦਾ ਵੀ ਮੰਗ ਕੀ ਮੰਗਣਾ, ਕਹਿੰਦਾ ਸੋਥਾ। ਫਿਰ ਤਾਂ ਕਹਿੰਦਾ ਮੈਨੂੰ ਜਿੱਤ ਲੈਣਾ, ਜਿੱਥੇ ਸੋਥਾ ਉੱਥੇ ਹੀ ਪਰਮਾਤਮਾ।
ਹਾਂ, ਏਕਾ ਜਿਹਨੂੰ ਕਹਿ ਦਿੰਦੇ।
ਹਾਂ ਏਕਾ
ਹਾਂ, ਤੇ ਆ ਉਮਰ ਚ ਐਂ ਵੀ ਸਾਰਾ ਦਿਨ ਖੜੇ ਜੇ ਰਹਿਣਾ ਤੇ ਐਂ ਅੱਕਦਾ ਹੀ ਨੀ ਮਨ ਹੈ?
ਇਹਦਾ ਉਹਦੀ ਮੌਜ ਹੈ। ਰਾਧਾ ਸੰਮੀ ਬੰਦੇ ਆ ਬੇਟਾ, ਜਦ ਵਿਹਲੇ ਹੁੰਦੇ ਆ, ਸਿਮਰਨ ਕਰ ਲੈਂਦੇ, ਖਾਂਦੇ ਨਹੀਂ ਪੀਂਦੇ ਨਹੀਂ ਕੁਛ।
ਖਾਂਦੇ ਨਹੀਂ ਪੀਂਦੇ ਨਹੀਂ।
ਦੋ ਪ੍ਰਸ਼ਾਦੇ ਨੇ, ਹੁਣ ਚਾਹ ਪੀਤੀ ਹੈ, ਸਵੇਰ ਦੀ ਪੀਤੀ ਹੋਈ।
ਹਾਂ,
ਹਾਂ, ਹੁਣ ਚਾਹ ਪੀਤੀ ਹੈ ਵੀ ਧੱਕੇ ਨਾਲ ਦਿੱਤੀ ਇਹਨੂੰ।
ਜੇ ਐਂ ਮੰਨ ਕੇ ਚੱਲੋ ਵੀ ਜੇ ਕਦੇ ਐਂ ਜੇ ਹੋਵੇ ਵੀ ਜਵਾਕ ਕਹਿਣ ਵੀ ਬਾਪੂ ਛੱਡ ਦੇ ਆਹ ਖੋਖੇ ਵਾਲਾ ਕੰਮ, ਘਰੇ ਬਹਿ ਜਾ, ਫੇਰ ਜੀ ਲੱਗ ਜੂ?
ਨਾ ਮੇਰਾ ਹੀ ਲੱਗਦਾ ਮਾਂ ਵੀ ਮੈਂ ਤਾਂ ਮਰਦੇ ਦਮ ਤੱਕ ਨਹੀਂ ਛੱਡਦਾ।
ਹਾਂ,
ਜਿਹੜਾ ਕੰਮ ਹੈ ਤਾਂ ਬੇਟਾ ਕਰਮ ਹੈ।
ਕਰਮਾ।
ਹਾਂ, ਜਿਹਨੇ ਕਰੀ ਸ਼ਰਮ ਉਹਦੇ ਫੁੱਟੇ ਕਰਮ।
ਹਾਂ,
ਇਹਦਾ ਬਹੁਤ ਵੱਡਾ ਕਰਮ ਹੈ।
ਤੇ ਜੀ ਲੱਗਦਾ ਸਾਰਾ ਦਿਨ ਐਂ ਉੱਡੂ ਉੱਡੂ।
ਮੈਂ ਕਿਹਾ ਕੰਤੇ ਕੋਈ ਨਹੀਂ, ਅਸੀਂ ਤਾਂ ਜਦ ਵਿਹਲੇ ਹੁੰਦੇ ਆ, ਗਾਹਕ ਨਹੀਂ ਆਉਂਦਾ, ਰੱਬ ਦਾ ਨਾਮ ਲਈ ਜਾਂਦੇ ਹਾਂ।
ਹਾਂ
ਸਿਮਰਨ ਕਰੋ, ਸਿਮਰਨ ਕਰੋ, ਗੁਰੂ ਕੋ ਸੇਵੋ।
ਹਾਂ,
ਜਿਹੜਾ ਸਿਮਰਨ ਆ ਸਾਨੂੰ ਤਾਂ ਭੇਜਿਆ ਤਾਂ ਸਿਮਰਨ ਕਰਨ ਵਾਸਤੇ, ਇਹਦੇ ਇੱਕ ਦੂਜੇ ਨਾਲ ਠੱਗੀਆਂ ਲਾ ਰਿਹਾ
ਠਿੱਪੀ ਲਾਈ ਜਾਂਦੇ ਮਿੰਟੋ ਮਿੰਟ।
ਛਿੱਪੀ। ਹਾਂ ਸੁਣ ਤੋ, ਹਾਂ ਇਹ ਸਿਮਰਨ ਵਾਲਾ ਭਜਨ ਸਿਮਰਨ ਫਿਰ ਸੁਣ ਕੇ ਅਸੀਂ 10 ਰੁਪਈਏ ਬਣ ਗਏ, ਕਹਿੰਦੇ ਮਾਲਕਾ ਸ਼ੁਕਰ ਹੈ ਤੇਰਾ।
ਮਨ ਨੂੰ ਸੰਤੁਸ਼ਟੀ ਆਊ ਕਿਵੇਂ? ਆਊ ਕਿਵੇਂ ਸੰਤੁਸ਼ਟੀ? ਤੇ ਲੋਕ ਤਾਂ ਨਾ ਸ਼ੁਕਰੇ ਹੋ ਗਏ ਹਨਾ।
ਹੋਰ ਇਹਨਾਂ ਦਾ ਤਾਂ ਬੁਰਾ ਹਾਲ ਹੋ ਗਿਆ ਬਹੁਤ ਜ਼ਿਆਦਾ, ਥੋੜ੍ਹਾ ਨਹੀਂ।
ਮੰਨ ਕੇ ਚਲੋ ਵੀ ਤੁਸੀਂ ਆਪਦੀ ਇੱਥੇ ਰੇਹੜੀ ਤੇ 100 ਕਮਾਉਣੇ ਆ ਭਾਵੇਂ 500 ਕਮਾਉਣੇ, ਕਦੇ ਸ਼ਿਕਵਾ ਜਿਹਾ ਤਾਂ ਨਹੀਂ ਹੋਇਆ ਵੀ ਯਾਰ ਕੁਛ ਬਣਿਆ ਨਹੀਂ?
ਹਾਂ ਨਾ, ਬਿਲਕੁਲ ਨਹੀਂ। ਅੱਜ 400 ਦੀਆਂ ਦਵਾਈਆਂ ਲੈਣੀਆਂ ਨੇ। ਮੈਂ ਕਿਹਾ ਵੀ ਰੱਬਾ ਇਹਦਾ ਰੁਪਈਆ 200 ਬਣਿਆ, ਆਪੇ ਕਿੱਧਰੋਂ ਆ ਗਏ ਢਹੇ ਜੇ, ਉਹ 200 ਰੁਪਈਆ ਉਹ ਬਿਠਾ ਕੇ ਲੈ ਵੀ ਮਾਂ ਬਣ ਗਿਆ ਦਵਾਈ ਦਾ ਕੰਮ।
ਹਾਂ
ਉਹ ਤਾਂ ਲਈ ਖੜਿਆ ਬੱਚਾ ਹੈਂ।
ਹਾਂ ਹਾਂ, ਤੁਹਾਨੂੰ ਹੱਥ ਅੱਡਣਾ ਹੋਣਾ ਚਾਹੀਦਾ ਵੀ ਮਹਾਰਾਜ ਦੇ।
ਹਾਂ ਹਾਂ, ਬਸ ਅਸੀਂ ਤਾਂ ਕਹਿੰਦੇ ਬਸ ਲੋੜ ਸਰੀ ਜਾਵੇ, ਕੁਛ ਨਹੀਂ ਕਰਨਾ, ਕਾਸੇ ਦੀ ਲੋੜ ਨਹੀਂ, ਕਾਸੇ ਦੀ ਵੀ ਲੋੜ ਨਹੀਂ, ਕਾਸੇ ਦੀ ਵੀ।
ਹਾਂ।
ਦੋ ਪ੍ਰਸ਼ਾਦੇ ਖਾਂਦੇ ਹਾਂ ਰੁੱਖੇ ਮਿੱਸੇ, ਭਾਵੇਂ ਚਟਨੀ ਨਾਲ ਮਿਲ ਜਾਣਾ, ਲੋੜ ਹੀ ਨਹੀਂ ਕਾਸੇ
ਹੂੰ। ਜ਼ਿੰਦਗੀ 'ਚ ਕੀ ਸਿੱਖ ਜੇ ਲਿਆ ਵੀ ਆਹ ਜ਼ਿੰਦਗੀ 'ਚ ਬਸ ਆਹੀ ਚੀਜ਼ ਤੋਂ ਬਿਨਾਂ ਹੋਰ ਦੂਜੀ ਚੀਜ਼ ਹੈ ਹੀ ਨਹੀਂ?
ਨਾ। ਨਹੀਂ, ਸਿਮਰਨ ਹੱਕ ਹਲਾਲ ਦੀ ਖਾਣਾ
ਬੇਈਮਾਨੀ ਦੀ ਕਮਾਈ ਫਲ ਜਾਂਦੀ ਆ?
ਨਹੀਂ ਫਲਦੀ, ਇਹ ਇੱਕ ਦਿਨ ਨਾ ਲੈ ਕੇ ਬਹਿੰਦੀ ਹੈ, ਬਿਲਕੁਲ ਨਹੀਂ ਫਲਦੀ, ਬੇਈਮਾਨੀ ਦੀ ਕਮਾਈ ਨਹੀਂ ਫਲਦੀ।
ਹਾਂ।
ਭਾਈ ਸਾਨੂੰ ਤਾਂ ਲੱਗਦਾ ਨਹੀਂ, ਸਾਡਾ ਬਾਪ ਵੀ ਇਹੀ ਕਹਿੰਦਾ ਹੁੰਦਾ ਸੀ, ਦੇਖੋ ਬੇਟਾ ਹੱਕ ਦੀ ਕਮਾਈ ਕਰੋ। ਗੁਰਸਿੱਖ ਸੀਗਾ ਉਹ, ਕਹਿੰਦਾ ਬੇਟਾ ਹੱਕ ਦੀ ਕਮਾਈ ਕਰੋ। ਅਸੀਂ ਅੱਗੇ ਰਾਧਾ ਸੁਆਮੀ ਹਾਂ ਹੁਣ, ਮੈਂ ਕਹਿੰਦਾ ਸਤਿਗੁਰੂ ਵੀ ਇਹੀ ਕਹਿੰਦੇ ਆ, ਹਰੇਕ ਮਹਾਤਮਾ ਇਹੀ ਕਹਿੰਦੇ ਆ, ਭਾਈ ਸਿਮਰਨ ਕਰੋ, ਹੱਕ ਹਲਾਲ ਦੀ ਕਮਾਈ ਕਰੋ।
ਨਹੀਂ, ਵੇਦ ਪੁਰਾਣ ਸਾਰੇ ਕਹਿੰਦੇ ਆ ਵੀ ਹੱਕ ਦੀ ਕਮਾਈ ਕਰੋ, ਪਰ ਕਈ ਵਾਰੀ ਬੰਦੇ ਦਾ ਢਿੱਡ ਬੰਦੇ ਦੀ ਮੱਤ ਦੇ ਨਾਲ ਸਾਥ ਨਹੀਂ ਦਿੰਦਾ ਹੁੰਦਾ।
ਸਾਰੇ ਕਹਿੰਦੇ ਆ ਹੱਕ ਦੀ ਕਮਾਈ। ਹਾਂ, ਸਾਡੇ ਇੱਥੇ ਨਾ ਚਾਹੇ ਕਰੋੜਾਂ ਰੁਪਈਆ ਇਕੱਠਾ ਕਰ ਲੈ, ਕਹਿੰਦੇ ਆਹ ਚੱਕ ਲੱਖ ਰੁਪਈਆ, ਐਂ ਕਹਿੰਦੇ। ਮੈਂ ਜੇ ਤੁਸੀਂ ਕਰੋੜਾਂ ਦਿਓ ਨਾ, ਕਰੋੜਾਂ ਮੈਂ ਧਾਰ ਨਹੀਂ ਮਾਰਦਾ, ਤੁਸੀਂ ਕੀ ਸਮਝਿਆ?
ਹਾਂ।
ਦੇਖ ਆਹ ਖੜ੍ਹਿਆ ਇੱਥੇ, ਜਾਂ ਮਰ ਜਾਂਦੇ ਜਾਂ ਕੁਛ ਬਣ ਜਾਂਦੇ, ਕੀ ਮਿਲਦਾ ਬਣ ਕੇ? ਬਣ ਕੇ ਕੀ ਮਿਲਦਾ?
ਹੂੰ। ਪੈਸਾ ਮੁੱਖ ਨਹੀਂ ਰੱਖਿਆ।
ਨਾ, ਮੁੱਖ ਨਹੀਂ ਰੱਖਿਆ। ਇਹ ਜ਼ਿੰਦਗੀ ਹੈ ਨਾ ਜਿਹੜੀ ਪਰਮਾਤਮਾ ਨੇ ਦਿੱਤੀ ਹੈ, ਇਹ ਸਹੀ ਤਰੀਕੇ ਨਾਲ ਨਿਭਾਏ ਬੰਦਾ, ਫਿਰ ਜਾ ਕੇ ਕਿਤੇ ਹੱਲ ਹੁੰਦਾ।
ਹੂੰ।
ਇਹਦਾ ਠੱਗੀਆਂ ਮਾਰਦੇ ਨੇ, ਆਹ ਆ ਗਏ ਵੱਡੇ ਚੋਰ, ਕੋਈ congress ਆ ਗਈ ਜੀ, ਕੋਈ ਅਕਾਲੀ ਆ ਗਈ ਜੀ, ਫਲਾਣਾ ਆ ਗਿਆ, ਲੁੱਟ ਲਓ ਜੀ, ਹੁਣੇ ਮੌਕਾ ਆਇਆ, ਬਸ।
ਹਾਂ।
ਹੈਂ, ਆਹ ਰਾਜੇ ਪਿੱਛੇ ਇੰਨੀ ਦੁਨੀਆ ਦੀ ਬੇੜਾ ਗਰਕ ਕਰ ਗਿਆ, ਨਾਸ ਮਾਰ।
ਇਧਰ ਇਹ ਬੰਦਾ ਬਾਪੂ ਜੀ, ਇਹ ਬੰਦੇ ਦਾ ਸਮਾਂ ਆਉਂਦਾ ਕਦੇ ਰਾਜ ਭਾਗ ਤੇ ਕਦੇ।
ਆਉਂਦਾ ਆਉਂਦਾ ਹੁਣ ਬਿਮਾਰ ਪਿਆ, ਹੁਣ ਉਹਨੂੰ ਮਰਨਾ ਜ਼ਿਆਦਾ। ਜਿਹੜੇ ਮੁੰਡੇ ਰਜਿੰਦਰਾ 'ਚ ਗਏ ਨਾ ਕਰੋਨਾ ਵੇਲੇ, ਉਹ ਮੁੜ ਕੇ ਨਹੀਂ ਆਏ, ਉੱਥੇ ਹੀ ਮਰ ਗਏ ਨੇ।
ਹਾਂ
ਜਿਹੜੇ ਨਹੀਂ ਗਏ ਉਹ ਬਚ ਗਏ, ਦਵਾਈਆਂ ਦਵਾਈਆਂ ਬਾਹਰੋਂ ਲੈ ਲਈਆਂ।
ਹਾਂ
ਐਡਾ ਇਹਨੇ ਨਾਸ ਮਾਰਿਆ, ਪਰ ਮਾਰਿਆ ਮੋਦੀ ਨਾਲ ਮਿਲ ਕੇ।
ਹਾਂ। ਹੂੰ।
ਕੀ ਮਿਲਿਆ? ਇਹ ਰੱਬ ਮਿਲ ਜੂ ਏਦਾਂ ਬੰਦਾ ਮਾਰ ਕੇ,
ਠੱਗੀਆਂ ਮਾਰ ਕੇ
ਠੱਗੀਆਂ ਮਾਰ ਕੇ ਰੱਬ ਮਿਲ ਜੂ, ਪਰਮਾਤਮਾ ਮਿਲ ਜੂ? ਇਹਦਾ ਹੱਕ ਹਲਾਲ ਦੀ ਨਾਲ ਨਹੀਂ ਖੜਾ ਉਹਦਾ ਤਾਂ। ਦੇਖੋ ਸਾਡਾ ਤਾਂ ਇਹੀ ਹੈ ਬੇਟਾ ਵੀ ਅੱਗੇ ਉਹਦੀ ਮੌਜ ਹੈ ਮਾਲਕ ਦੀ।
ਮਾੜੀ ਕਮਾਈ ਦੇ ਦੇਣੇ ਪੈਂਦੇ ਬਾਅਦ ਚ।
ਹਾਂ, ਦੇਣੇ ਪੈਂਦੇ ਨੇ ਪੱਕਾ।
ਕੇਰਾਂ ਤੂੜੀ ਲਈ ਮੈਂ ਉਦੋਂ ਡੰਗਰ ਤੇ,
ਹਾਂ
ਮੈਂ ਕਿਹਾ ਵੀ ਤੇਰੇ ਕਿੰਨ 200 ਵੱਧ ਪਾ ਗਿਆ। ਉਹ ਜ਼ਿਮੀਂਦਾਰ ਕਹਿੰਦਾ ਨਹੀਂ ਨਹੀਂ, ਉਹ ਲੈ ਗਿਆ। ਕਿਤੇ ਰਾਤ ਨੂੰ ਪਤਾ ਨਹੀਂ ਉਹਨੂੰ ਕੀ ਹੋਇਆ, ਉਰੇ ਆ ਕੇ ਨਾਲੇ ਆਏ ਹੱਥ ਜੋੜ ਲਏ, ਨਾਲੇ 200 ਰੁਪਏ ਮੋੜ ਕੇ ਗਿਆ। ਮਾਂ ਕੀ ਬਈ, ਮੈਂ ਕਿਹਾ ਮੈਂ ਤੈਨੂੰ ਕੱਲ ਕੀ ਕਹਿ ਰਹੀ? ਕਹਿੰਦਾ ਬਾਈ ਆਹ ਫੜ ਤੂੰ ਆਪਦਾ।
ਹਾਂ, ਖਹਿੜਾ ਛੱਡ ਮੇਰਾ। ਉਹਨੂੰ ਕੋ ਦਿਸਿਆ ਹੋਣਾ, ਦਿਸਿਆ ਉਹਨੂੰ ਕਮਾਈ ਚੋਂ।
ਪਤਾ ਨਹੀਂ ਕੀ ਬਣਾ। ਹਾਂ ਹਾਂ, ਕੁਝ ਦਿਸਿਆ। ਹਾਂ ਸਹੀ ਗੱਲ ਹੈ, ਹੱਕਾ ਲਾਲ ਹੀ ਕਮਾਈ ਦੀ ਨਾ ਮੇਰੇ ਨਾਲ।
ਹਾਂ ਹਾਂ,
ਮੈਂ ਬਈ 200 ਰੁਪਏ ਮਦਰ ਆ, ਹਿਸਾਬ ਲਾ।
ਮੰਨ ਕੇ ਚਲੋ ਬੰਦਾ ਠੱਗੀਆਂ ਧੋਖੇ ਆਪਦੇ ਧੋਖੇ ਆ ਜਿਹੜੇ ਆਪਦੇ ਧੀਆਂ ਪੁੱਤਾਂ ਵਾਸਤੇ ਹੀ ਕਰਦਾ,
ਹਾਂ, ਧੀ ਪੁੱਤਾਂ ਅੱਗੇ ਜੁੱਤੀਆਂ ਮਾਰਦੇ ਨੇ, ਬਾਅਦ ਚ ਪੁੱਛਦੇ ਨੇ ਕੀ ਫਾਇਦਾ?
ਬਾਅਦ ਚ ਪੁੱਛਦੇ ਨਹੀਂ। ਹਾਂ,
ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਮੰਦਰੀ ਮਸੀਤੀ ਜਾਣ ਦਾ, ਜਿਹਨਾਂ ਕਹਿੰਦਾ ਬੰਦੇ ਨੂੰ ਬੰਦਾ ਨਾ ਪਛਾਣ ਹੈ।
ਕਿਰਤ ਕਰੋ ਬਸ।
ਕਿਰਤ ਕਿਰਤ ਕਰੋ। ਹਰੇਕ ਮਹਾਤਮਾ ਨੇ ਇਹੀ ਕਿਹਾ, ਪਹਿਲੀ ਪਾਤਸ਼ਾਹ ਨੇ ਵੀ, ਰਵਿਦਾਸ ਭਗਤ ਨੇ ਵੀ, ਕਬੀਰ ਸਾਹਿਬ ਨੇ ਵੀ ਇਹੀ ਕਿਹਾ।
ਹੂੰ, ਬਿਲਕੁਲ, ਸਾਰੇ ਧਰਮਾਂ 'ਚ ਹੀ ਇਹ ਬਚਨ ਆ।
ਹਾਂ, ਸਾਰੇ ਧਰਮ ਇਹੀ ਕਹਿੰਦੇ ਆ ਵੀ ਭਾਈ ਕਿਰਤ ਕਰੋ, ਹੱਕ ਹਲਾਲ ਦੀ ਖਾਓ, ਕੋਈ ਫਾਇਦਾ ਨਹੀਂ, ਕੁਛ ਨਹੀਂ ਮਿਲਦਾ।
ਹੂੰ ਹੂੰ। ਉਹ ਵੈਸੇ ਬਾਪੂ ਕਦੇ ਲੱਗਿਆ ਵੀ ਬੰਦੇ ਦੀ ਅਕਲ ਤੇ ਵੀ ਪੜਦਾ ਪੈ ਜਾਂਦਾ ਕਦੇ ਕਿ ਨਹੀਂ? ਕਿ ਬੰਦੇ
ਕਾਹਨੂੰ ਪੈਂਦਾ ਇਹਨਾਂ ਦੀਆਂ ਬੇਈਮਾਨੀਆਂ, ਕੁਛ ਨਹੀਂ ਪੈਂਦਾ ਇਹਨਾਂ ਦੀਆਂ।
ਹਾਂ।
ਜਾ ਸਕਦੀਆਂ ਨੇ। ਮਨ ਆ ਨਾ ਜਿਹੜਾ ਮਨ, ਜਿਹਦਾ ਬੰਦਾ ਸਿਮਰਨ ਕਰ ਲੇ ਫਿਰ ਤਾਂ ਮਨ ਮੰਨ ਜਾਂਦਾ। ਮਨ ਕਾਲ ਦਾ ਜੱਟ ਹੈ ਕਿ ਮਨ ਵੀ ਬਹੁਤ ਵੱਡੀ ਚੀਜ਼ ਹੈ।
ਹੂੰ।
ਇਹ ਖਿੱਚ ਕੇ ਦੂਜੇ ਪਾਸੇ ਲੈ ਕੇ ਜਾਂਦਾ, ਜਾਂ ਮੈਨੂੰ ਮਹਿਲ, ਜਾਂ ਮੈਨੂੰ ਔਰਤਾਂ ਸੋਹਣੀਆਂ, ਇਹ ਖਿੱਚ ਕੇ, ਇਹ ਕਾਲ ਦਾ ਏਜੰਟ ਹੈ ਕਿਤੇ ਛੋਟੀ ਮੋਟੀ ਚੀਜ਼।
ਹਾਂ
ਜਿਹਦਾ ਆਤਮਾ ਸਿਮਰਨ ਕਰ ਲੇ, ਸਿਮਰਨ ਨਾਲ ਇਹਦੀ ਗੱਠ, ਇਹਦੇ ਦੁਬਾਰੇ ਕੰਧ ਹੈ, ਕੰਧ ਤੋੜ ਕੇ ਨਾ ਆਤਮਾ ਇਹਦੇ ਨਾਲ ਮਿਲ ਗਈ ਸਿਮਰਨ ਦੇ ਨਾਲ, ਬਾ ਮਨ ਮੰਨ ਗਿਆ, ਗੱਲ ਬਣ ਗਈ।
ਹਾਂ ਹਾਂ। ਹੂੰ, ਕਾਲ ਤਾਂ ਮੋਢਿਆਂ ਤੇ ਹੀ ਹੈ, ਜਦੋਂ ਮਰਜ਼ੀ ਗਲਤ ਕੰਮ ਕਰਾ ਲਾ।
ਹਾਂ, ਕਾਰ ਦਾ ਮੋਢਿਆਂ ਤੇ ਆ, ਕਾਰ ਦਾ ਉੱਤੇ ਐ ਗਿੱਠ ਫਿਰਦਾ ਉੱਪਰ ਘੂਕਦਾ, ਮੇਰੀ ਪਤਾ ਮੌਤ ਕਦ ਝਪਟ ਮਾਰਦਾ। ਸਾਡੇ ਚਾਂਸ ਹੁੰਦੇ ਨੇ ਤਿੰਨ, ਇੱਕ ਜਗ੍ਹਾ, ਇੱਕ ਕਾਰਨ ਵੀ ਏਦਾਂ ਮਾਰਨਾ, ਕਾਰਨ ਹੁੰਦਾ।
ਹਾਂ,
ਕਾਰਨ ਕੀ ਬਣਦਾ? ਜਾਂ ਐਕਸੀਡੈਂਟ ਨਾਲ, ਜਾਂ ਪਾਣੀ 'ਚ ਡੁੱਬ ਕੇ, ਜਾਂ ਦਵਾਈ, ਇਹ ਕਾਰਨ ਹੋ ਗਿਆ। ਫਿਰ ਉਹ ਜਗ੍ਹਾ ਟਾਈਮ ਆਉਂਦਾ।
ਸਮਾਂ ਤੇ ਸਥਾਨ ਰਲਦਾ
ਹਾਂ, ਉਹ ਤਿੰਨੇ ਇਕੱਠੇ ਹੋ ਗਏ, ਬੰਦਾ ਤੁਰ ਜਾਂਦਾ।
ਆ। ਦੋ ਤਿੰਨਾਂ ਚੋਂ ਜੇ ਇੱਕ ਚੀਜ਼ ਵੀ ਟਲ ਗਈ ਤਾਂ ਬੰਦੇ ਦੀ ਵਧੀਆ।
ਅੱਬਾ ਹਾਂ, ਬੰਦੇ ਦੀ ਵਧੀਆ। ਹਾਂ, ਏਦਾਂ ਭਰਾ ਹੈ ਇੱਥੇ ਕੁਛ ਨਹੀਂ।
ਬੰਦੇ ਨੂੰ ਮੌਤ ਵੀ ਭੁੱਲ ਗਈ ਮੈਨੂੰ ਲੱਗਦਾ ਬਾਬਾ।
ਮੌਤ ਤਾਂ ਭੁੱਲੀ ਫਿਰਦੇ ਨੇ, ਜਿਹਦੀ ਮੌਤ ਜ਼ਿਆਦਾ ਤੇ ਰੱਬ ਵੀ ਜ਼ਿਆਦਾ। ਜਿਹਦੀ ਮੌਤ ਜ਼ਿਆਦਾ ਨਾ, ਪਹਿਲੀ ਪਾਤਸ਼ਾਹ ਨੇ ਕਿਹਾ ਸੀ ਵੀ ਮਰਨਾ ਕਬੂਲ ਕਰ।
ਹਾਂ।
ਮਰਨਾ ਕਿਹਦੀ ਜ਼ਿਆਦਾ, ਵੀ ਜਾਣਾ ਇੱਕ ਦਿਨ।
ਹੂੰ ਹੂੰ।
ਵੀ ਭਾਈ ਤੁਸੀਂ ਹੇਰਾ ਫੇਰੀਆਂ ਛੱਡ ਦਿਓ, ਹੱਕ ਹਲਾਲ ਦੀ ਕਮਾਈ ਕਰੋ, ਛੱਡ ਦਿਓ ਚੋਰੀਆਂ ਜਾਰੀਆਂ।
ਹਾਂ, ਨਹੀਂ ਨਿਭਦੀਆਂ ਇਹ।
ਨਹੀਂ ਨਿਭਦੀਆਂ, ਕਿੰਨਾ ਕੁ ਚਿਰ ਹੈ,
ਹਾਂ,
ਇਹ ਕੁਛ ਦਿਨਾਂ ਬਾਅਦ ਤੇ ਨੇ ਇੱਥੇ ਰਹਿਣਾ ਰੱਬ ਦਾ ਨਾਂ।
ਕੋਈ ਦਿਨ ਦੀ ਪ੍ਰਾਹੁਣੀ ਇੱਥੇ ਤੂੰ।
ਹਾਂ, ਜਿੰਦੇ ਕੁਛ ਦਿਨ ਦੀ
ਕੋਈ ਪੁਰਾਣਾ ਗਾਣਾ ਹੀ ਸੁਣਾ ਦੇ ਬਾਬਾ।
ਉਹ ਗਾਣੇ
ਕੋਈ ਵੀ ਪੁਰਾਣਾ, ਕੋਈ ਲੱਗਦਾ ਵੀ ਆਹ ਬਹੁਤ ਸੁਣਿਆ ਜਵਾਨੀ ਵੇਲੇ।
ਉਹ ਬਾ ਹੁਣ ਤਾਂ ਬਾਈ ਸੰਗ ਲੱਗਦੀ ਆ, ਗਾਣੇ ਤਾਂ ਬਹੁਤ ਜਾਣਦੇ ਤੇ ਬੋਲੀਆਂ ਬੜੀਆਂ ਜਾਣਦੇ ਤੇ,
ਕੋਈ ਇੱਕ ਕੋਈ ਲੋਕ ਗੀਤ ਹੀ, ਕੋਈ ਲੋਕ ਗੀਤ ਹੀ, ਲੋਕ ਤੱਥ।
ਹੁਣ ਤਾਂ ਨਾ ਕੁਛ ਨਹੀਂ ਲੋੜ ਕਾਹੇ ਦੀ ਬਸ। ਹੁਣ ਤਾਂ ਕਹਿੰਦਾ ਰੱਬ ਕੰਨੀਓ ਜੁੜ ਜਾ, ਮਿੱਤਰਾਂ ਤੇ ਕੁਛ ਨਹੀਂ, ਪਰਮਾਤਮਾ ਦਾ ਨਾਮ ਤੋਂ ਬਿਨਾਂ ਨਾ, ਨਾਮ ਤੋਂ ਬਿਨਾਂ ਕੁਛ ਨਹੀਂ, ਕੁਛ ਨਹੀਂ।
ਹਾਂ, ਧੰਨਵਾਦ ਬਾਬਾ ਤੇਰਾ।